ਜਦ ਖਿਲੌਣਾ ਅਚਾਨਕ ਬੋਲਿਆ ਤਾਂ ਘਰ ਵਿੱਚ ਹਰ ਕੋਈ ਡਰ ਗਿਆ। ਅੰਤ ਵਿੱਚ ਜੋ ਰਾਜ਼ ਖੁੱਲ੍ਹਿਆ, ਉਹ ਤੁਹਾਡਾ ਦਿਲ ਹਿਲਾ ਦੇਵੇਗਾ। ਰਾਤ ਦੇ 12 ਵਜੇ ਸਿਮਰਨ ਆਪਣੇ ਕਮਰੇ ਵਿੱਚ ਸੁੱਤੀ ਪਈ ਸੀ। ਮੇਜ਼ 'ਤੇ ਰੱਖਿਆ ਉਸ ਦਾ ਮਨਪਸੰਦ ਖਿਲੌਣਾ, ਇੱਕ ਛੋਟਾ ਟੈਡੀ, ਹਮੇਸ਼ਾ ਦੀ ਤਰ੍ਹਾਂ ਚੁੱਪ ਸੀ। ਪਰ ਅੱਜ ਰਾਤ ਕੁਝ ਹੋਰ ਹੋਣਾ ਸੀ। ਟੈਡੀ: ਸਿਮਰਨ, ਉੱਠ ਜਾ। ਸਿਮਰਨ ਡਰ ਕੇ ਉੱਠਦੀ ਹੈ। ਕੌਣ, ਮਾਂ? ਟੈਡੀ ਫਿਰ ਬੋਲਦਾ ਹੈ, ਮੈਂ ਤੇਰਾ ਟੈਡੀ। ਸਿਮਰਨ ਦੀਆਂ ਅੱਖਾਂ ਫਟ ਜਾਂਦੀਆਂ ਹਨ। ਸਿਮਰਨ ਨੇ ਖਿਲੌਣਾ ਚੁੱਕਿਆ। ਖਿਲੌਣਾ ਗਰਮ ਸੀ, ਜਿਵੇਂ ਉਸ ਦੇ ਅੰਦਰ ਕੋਈ ਸਾਹ ਲੈ ਰਿਹਾ ਸੀ। ਸਿਮਰਨ: ਤੂੰ ਕਿਵੇਂ ਬੋਲ ਸਕਦਾ ਹੈ? ਟੈਡੀ: ਮੈਂ ਤੈਨੂੰ ਬਚਾਉਣ ਆਇਆ ਹਾਂ। ਸਿਮਰਨ ਕੁਝ ਸਮਝਦੀ, ਇਸ ਤੋਂ ਪਹਿਲਾਂ ਹੀ ਖਿਲੌਣੇ ਦੇ ਪਿੱਛੇ ਵਾਲਾ ਕਮਰਾ ਤੋਂ ਦਰਵਾਜ਼ਾ ਖੁੱਲ੍ਹਿਆ। ਡੱਬ! ਅੰਧੇਰੇ ਵਿੱਚ ਇੱਕ ਪਰਛਾਵਾਂ ਬਾਹਰ ਆਇਆ। ਉਹ ਸਿਮਰਨ ਦੀ ਮਾਂ ਸੀ। ਮਾਂ: ਸਿਮਰਨ, ਉਹ ਖਿਲੌਣਾ ਬਾਹਰ ਰੱਖੋ। ਇਹ ਕੱਲ੍ਹ ਮਾਂ ਨੂੰ ਛੱਤ 'ਤੇ ਮਿਲਿਆ ਸੀ ਅਤੇ ਇਸ ਵਿੱਚੋਂ ਕੋਈ ਆਵਾਜ਼ ਆ ਰਹੀ ਸੀ। ਸਿਮਰਨ ਡਰੀ ਹੋਈ: ਪਰ ਇਹ ਤਾਂ ਮੇਰੇ ਨਾਲ ਗੱਲ ਕਰ ਰਿਹਾ ਹੈ। ਮਾਂ ਖਿਲੌਣਾ ਖੋਲ੍ਹਦੀ ਹੈ। ਅੰਦਰੋਂ ਛੋਟਾ ਰਿਕਾਰਡਰ ਨਿਕਲਦਾ ਹੈ। ਮਾਂ: ਕਿਸੇ ਨੇ ਮਜ਼ਾਕ ਕੀਤਾ ਸੀ, ਜਾਂ ਸ਼ਾਇਦ ਰਿਕਾਰਡਰ ਖੁਦ ਹੀ ਮੁੜ ਚੱਲ ਪੈਂਦਾ ਹੈ। ਇਹ ਸਿਰਫ਼ ਸ਼ੁਰੂਆਤ ਹੈ। ਦੋਸਤੋ, ਜੇ ਕਹਾਣੀ ਚੰਗੀ ਲੱਗੀ ਹੋਵੇ ਤਾਂ ਇੱਕ ਲਾਈਕ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਕਿ ਅਗਲੀ ਵਾਰ ਕਿਹੜੀ ਕਹਾਣੀ ਸੁਣਨੀ ਚਾਹੁੰਦੇ ਹੋ। ਵੀਡੀਓ ਨੂੰ ਸ਼ੇਅਰ ਕਰਿਓ ਆਪਣੇ ਦੋਸਤਾਂ ਨਾਲ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤਾਂ ਜੋ ਹਰ ਨਵੀਂ ਮੋਰਲ ਸਟੋਰੀ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚੇ।